ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, PUNJABI KITCHEN 0500 ਵਾਲੇ। ਸੋ ਜੋ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਮੈਂ ਬਣਾਉਣ ਲੱਗੀ ਆ ਬਿਸਕੁਟ, ਜੋ ਘਰੇ ਹੀ ਬਣਾ ਕੇ ਤਿਆਰ ਕਰੂੰਗੀ। ਸੋ ਆਜੋ ਫਿਰ ਬਣਾਉਂਦੇ ਆ। ਇਸ ਦੇ ਵਾਸਤੇ ਮੈਨੂੰ ਚਾਹੀਦੀ ਆ 1 ਕੱਪ ਚੀਨੀ, ਜੋ ਮੈਂ ਪੀਸ ਕੇ ਲਵਾਂਗੀ। ਤੇ ਆਹ ਇਲਾਚੀ ਦੇ ਦਾਣੇ ਆ ਥੋੜੇ ਜਿਹੇ, ਹਾਫ ਟੀ ਸਪੂਨ ਦੇ ਕਰੀਬ, ਇਹ ਵੀ ਅਸੀਂ ਵਿੱਚੇ ਪਾ ਦਿੰਨੇ ਇਹਦੇ, ਇਹ ਵੀ ਪੀਸ ਲੈਣੇ ਆ। ਸੋ ਆਪਾਂ ਹੁਣ ਪੀਸਦੇ। ਹੁਣ ਮੈਂ ਆ ਉਸੇ ਕੱਪ ਦੇ ਨਾਲ 1 ਕੱਪ ਘਿਓ ਪਾਵਾਂਗੇ ਇਹਦੇ ਵਿੱਚ, ਡੂੰਘੇ 'ਚ। ਇਹ ਜਿਹੜੀ ਅਸੀਂ ਚੀਨੀ ਦਾ ਪਾਊਡਰ ਬਣਾਇਆ ਹੋਇਆ ਬਿਲਕੁਲ ਮਹੀਨ, ਇਹ ਵੇਖੋ ਇਸ ਤਰ੍ਹਾਂ ਦਾ ਬਣ ਚੁੱਕਿਆ, ਬਿਲਕੁਲ ਬਰੀਕ ਹੋ ਗਿਆ। ਇਹ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ 'ਚ। ਹੁਣ ਆਪਾਂ ਜਿਹੜਾ ਘਿਓ 'ਚ ਆਪਾਂ ਚੀਨੀ ਪਾਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਫੈਂਟ ਲਾਂਗੇ। ਹੁਣ ਵੇਖੋ ਆਪਣੀ ਜਿਹੜੀ ਚੀਨੀ ਸੀਗੀ ਉਹ ਘਿਓ ਵਿੱਚ ਮੈਲਟ ਹੋ ਚੁੱਕੀ ਆ। ਘਿਓ ਜੇ ਤੁਹਾਨੂੰ ਠੰਡਾ ਹੈ ਜ਼ਿਆਦਾ ਤੁਹਾਡਾ ਤੇ ਉਹਨੂੰ ਤੁਸੀਂ ਥੋੜਾ ਜਿਹਾ ਪਿਘਲਾ ਕੇ ਲਿਓ। ਇਸ ਤਰ੍ਹਾਂ ਦਾ ਹੋ ਜਾਣਾ ਚਾਹੀਦਾ ਇਹ ਘੋਲ ਤਿਆਰ, ਇਸ ਤਰ੍ਹਾਂ ਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਦੇ ਕਰੀਬ ਮੈਦਾ। ਉਹ ਤੋਂ ਇਹ ਛੋਟਾ ਕੱਪ ਆ, ਯਾਨੀ ਕਿ ਅੱਧਾ ਕੱਪ, ਉਸ ਤੋਂ ਅੱਧਾ ਬੇਸਣ। ਇਹ ਉਸ ਤੋਂ ਛੋਟਾ ਹੈ, ਇਹ ਉਸ ਤੋਂ ਵੀ ਅੱਧਾ ਸੂਜੀ ਪਾਵਾਂਗੇ। ਹੁਣ ਇਹਦੇ ਵਿੱਚ ਹਾਫ ਟੀ ਸਪੂਨ ਪਾਵਾਂਗੀ ਮੈਂ ਬੇਕਿੰਗ ਸੋਡਾ, ਹਾਫ ਟੀ ਸਪੂਨ ਪਾਵਾਂਗੇ ਨਮਕ। ਹੁਣ ਆਪਾਂ ਇਹਨੂੰ ਮਿਕਸ ਕਰਨਾ ਹੈ ਤੇ ਆਪਾਂ ਮਿਕਸ ਕਰਦੇ ਹਾਂ। ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ। ਹੁਣ ਆਪਾਂ ਦੇਖੋ ਆਟਾ ਸੀ ਜਿਹੜਾ ਉਹ ਸਾਰਾ ਮਿਕਸ ਹੋ ਗਿਆ ਵਾ। ਆਪਾਂ ਇਹਨੂੰ ਗੁੰਨਣਾ ਨਹੀਂ ਜਾਂ ਇਹਨੂੰ ਜ਼ਿਆਦਾ ਨਹੀਂ ਇਹਨੂੰ ਕਰਨਾ ਵੀ ਗੁੰਨਣਾ ਨਹੀਂ, ਬਸ ਇਸ ਤਰ੍ਹਾਂ ਹੀ ਇਹਨੂੰ ਇਕੱਠਾ ਕਰਨਾ ਹੈ ਮਿਕਸ ਕਰਕੇ। ਬਸ ਇਹਦਾ ਇੱਕ ਆਪਾਂ ਹੁਣ ਪੇੜਾ ਜਿਹਾ ਬਣਾਵਾਂਗੇ ਇਹਦਾ।
ਹੁਣ ਆਪਾਂ ਇਹਦੇ ਛੋਟੇ ਛੋਟੇ ਜਿਹੜੇ ਇਸ ਤਰ੍ਹਾਂ ਲੈ ਲਵਾਂਗੇ ਹੱਥ ਤੇ, ਇਹਨੂੰ ਗੋਲ ਕਰ ਲਾਂਗੇ। ਬਸ ਐਦਾਂ ਆਪਾਂ ਬਣਾ ਕੇ ਰੱਖ ਲੈਣੇ ਆ ਇਸ ਤਰ੍ਹਾਂ। ਹੁਣ ਦੇਖੋ, ਆਪਣੇ ਸਾਰੇ ਪੀਸ ਬਣ ਕੇ ਤਿਆਰ ਹੋ ਚੁੱਕੇ ਨੇ। ਹੁਣ ਇਹਨੂੰ ਆਪਾਂ ਥੋੜਾ ਜਿਹਾ ਗਾਰਨਿਸ਼ ਕਰਾਂਗੇ ਪਿਸਤੇ ਦੇ ਨਾਲ, ਇਸ ਤਰ੍ਹਾਂ। ਹੁਣ ਦੇਖੋ, ਆਪਣੇ ਸਾਰੇ ਪੀਸ ਬਣ ਕੇ ਤਿਆਰ ਇਹ ਹੋ ਚੁੱਕੇ ਨੇ ਤਿਆਰ। ਤੇ ਆਪਾਂ ਦੇਖੋ, ਤੁਸੀਂ ਇਸ ਤਰ੍ਹਾਂ ਵੀ ਇਹਨੂੰ ਬਦਾਮ ਨਾਲ ਵੀ ਗਾਰਨਿਸ਼ ਕਰ ਸਕਦੇ ਹੋ, ਕਾਜੂ ਨਾਲ ਵੀ ਕਰ ਸਕਦੇ ਹੋ। ਮੈਂ ਦੋ ਤਿੰਨ ਪੀਸ ਹੀ ਇਹ ਕੀਤੇ ਹੋਏ ਨੇ, ਬਾਕੀ ਮੈਂ ਪਿਸਤੇ ਨਾਲ ਹੀ ਕੀਤੇ ਹੋਏ ਨੇ। ਹੁਣ ਆਪਾਂ ਇਹਨੂੰ ਅੱਧੇ ਘੰਟੇ ਵਾਸਤੇ ਫਰਿੱਜ ਵਿੱਚ ਰੱਖਾਂਗੇ। ਹੁਣ ਆਪਾਂ ਕੜਾਹੀ ਲੈ ਲਈ ਹੋਈ ਆ, ਇਹਨੂੰ ਆਪਾਂ ਗੈਸ ਤੇ ਰੱਖਤਾ ਹੈ। ਇਹਨੂੰ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਇਹਨੂੰ ਕੜਾਹੀ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਇਹਦੇ ਉੱਪਰ, ਤੇ ਫਿਰ ਆਪਾਂ ਉਹ ਬਿਸਕੁਟਾਂ ਵਾਲੀ ਜਿਹੜੀ ਹੈਗੀ ਸਟੈਂਡ ਵਿੱਚ ਰੱਖ ਕੇ ਤੇ ਆਪਾਂ ਉਹ ਥਾਲੀ ਵਿੱਚ ਰੱਖਣੀ ਆ। ਤੇ ਅੱਜ ਮੈਂ ਇਹ ਕੜਾਹੀ ਵਿੱਚ ਬਣਾ ਰਹੀ ਹਾਂ ਬਿਸਕੁਟ, ਜੋ ਆਪਾਂ ਬਣਾਉਂਦੇ ਆ। ਹੁਣ ਆਪਣੀ ਜਿਹੜੀ ਕੜਾਹੀ ਸੀਗੀ, ਉਹ ਪ੍ਰੀ ਹੀਟ ਹੋ ਚੁੱਕੀ ਹੈ ਬਿਲਕੁਲ। ਤੇ ਹੁਣ ਆਪਾਂ ਉਹਦੇ ਵਿੱਚ ਇਸ ਤਰ੍ਹਾਂ ਰੱਖਾਂਗੇ ਕੌਲੀ। ਤੇ ਜੇ ਤੁਹਾਡੇ ਕੋਲ ਸਟੈਂਡ ਹੈਗਾ, ਸਟੈਂਡ ਰੱਖ ਲਓ। ਫਿਰ ਆਪਾਂ ਜਿਹੜੀ ਇਹ ਬਿਸਕੁਟ ਪਾਏ ਨੇ ਪਲੇਟ ਵਿੱਚ, ਅਸੀਂ ਉਹ ਉੱਪਰ ਰੱਖਾਂਗੇ ਇਸ ਤਰ੍ਹਾਂ। ਹੁਣ ਆ ਦੇਖੋ, ਪਲੇਟ ਵਿੱਚ ਰੱਖਤੀ ਹੋਈ ਆ ਆਪਾਂ ਬਿਸਕੁਟਾਂ ਵਾਲੀ। ਜੇ ਦੇਖ ਲਾਂਗੇ ਆਪਾਂ ਨੂੰ ਫਲੇਮ ਇਹਦੀ ਜ਼ਿਆਦਾ ਲੱਗਦੀ ਆ ਤੇ ਆਪਾਂ ਲੋ ਕਰ ਦਾਂਗੇ। ਇਹ ਤੁਸੀਂ ਲਾਹ ਕੇ ਇਹਨੂੰ, ਇਹਦੇ ਉੱਪਰ ਜਿਹੜਾ ਢੱਕਣ ਆਪਾਂ ਦੇਣਾ, ਉਹ ਲਾਹ ਕੇ ਤੁਸੀਂ ਦੇਖ ਸਕਦੇ ਹੋ। ਆਪਾਂ ਹੁਣ ਇਹਦੇ ਉੱਪਰ ਦਵਾਂਗੇ ਢੱਕਣ। ਹੁਣ ਵੇਖੋ, ਆਪਣੇ ਬਿਸਕੁਟ ਹੋ ਗਏ ਨੇ ਬਣ ਕੇ ਤਿਆਰ। ਆਪਾਂ ਕੜਾਹੀ ਚੋਂ ਕੱਢ ਲਏ ਹੋਏ ਨੇ ਤੇ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਏ ਨੇ। ਆਪਾਂ ਕੜਾਹੀ 'ਚ ਹੀ ਇਹ ਬਣਾ ਕੇ ਤਿਆਰ ਕੀਤੇ ਨੇ ਤੇ ਤੁਸੀਂ ਵੀ ਇਹਨੂੰ ਬਣਾਓ ਕੜਾਹੀ ਦੇ ਵਿੱਚ। ਤੇ ਇਹਨੂੰ ਨਾ ਥੋੜੇ ਜਿਹੇ ਆਪਾਂ ਜਦੋਂ ਆਪਾਂ ਰੱਖਣਾ ਹੈ ਵਿੱਚ ਇਹਦੇ, ਥੋੜੇ ਦੂਰ ਦੂਰ ਕਰਕੇ ਰੱਖਣਾ ਹੈ, ਕਿਉਂਕਿ ਜੇ ਆਪਾਂ ਥੋੜਾ ਨੇੜੇ ਤੇ ਥੋੜਾ ਥੋੜਾ ਲਾਗੇ ਲਾਗੇ ਰੱਖ ਦਈਏ, ਫਿਰ ਇਹ ਜੁੜ ਜਾਂਦੇ, ਇਹਨਾਂ ਦੀ ਸ਼ੇਪ ਥੋੜੀ ਜਿਹੀ ਵਿਗੜ ਜਾਂਦੀ। ਜੇ ਤੁਸੀਂ ਬਣਾਓ ਤੇ ਤੁਸੀਂ ਇਹਨੂੰ ਥੋੜਾ ਜਿਹਾ ਦੂਰ ਦੂਰ ਕਰਕੇ ਰੱਖੋ ਤੇ ਬਹੁਤ ਹੀ ਵਧੀਆ ਬਣਨਗੇ ਤੇ ਬਹੁਤ ਹੀ ਟੇਸਟੀ ਬਣਨਗੇ ਬਿਸਕੁਟ। ਜੇ ਤੁਸੀਂ ਨਮਕ ਦੀ ਇੱਛਾ ਰੱਖਦੇ ਹੋ, ਮੈਂ ਥੋੜਾ ਨਮਕ ਪਾਇਆ ਸੀਗਾ, ਤੇ ਤੁਸੀਂ ਨਮਕ ਪਾਓ, ਨਹੀਂ ਇੱਛਾ ਰੱਖਦੇ ਤੇ ਨਮਕ ਨਾ ਪਾਓ, ਨਮਕ ਨੂੰ ਤੁਸੀਂ ਸਕਿਪ ਕਰ ਸਕਦੇ ਹੋ। ਤੇ ਬਿਸਕੁਟ ਬਣਾ ਕੇ ਵੇਖੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਵਧੀਆ ਬਣਦੇ ਨੇ। ਸੋ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੇ ਚੈਨਲ ਨੂੰ। ਸੋ ਸਤਿ ਸ੍ਰੀ ਅਕਾਲ।